ਨਸ਼ੀ ਡਿਲੀਵਰੀ ਕਰਨ ਆਏ ਤਿੰਨ ਨਸ਼ਾ ਤਸਕਰਾਂ ਨੂੰ 5 ਕਰੋੜ ਰੁਪਏ ਦੀ 1 ਕਿਲੋ ਦੇ ਕਰੀਬ ਹੈਰੋਇਨ ਅਤੇ 7 ਲੱਖ ਰੁਪਏ ਦੀ ਡਰੱਗ ਮਨੀ ਸਣੇ ਇੱਕ ਮਹਿਲਾ ਤੇ ਦੋ ਵਿਅਕਤੀਆਂ ਨੂੰ ਫਿਰੋਜ਼ਪੁਰ ਦੀ ਸੀਐਸਟਾਫ ਵੱਲੋਂ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੋਮਿਆ ਮਿਸ਼ਰਾ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਕਸਬਾ ਜੀਰਾ ਦੀ ਰਹਿਣ ਵਾਲੀ ਪਰਮਜੀਤ ਕੌਰ ਅਤੇ ਉਸਦਾ ਜਵਾਈ ਹਰਪਾਲ ਸਿੰਘ ਲੰਬੇ ਸਮੇਂ ਤੋਂ ਇਸ ਤਸਕਰੀ ਦੇ ਕਾਰੋਬਾਰ ਵਿੱਚ ਲਿਪਤ ਸਨ ਇਹ ਨਸ਼ਾ ਤਸਕਰੀ ਦਾ ਰੈਕਟ ਚਲਾ ਰਹੇ ਸਨ ਜਿਨ੍ਹਾਂ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਇਹਨਾਂ ਦੀ ਤਲਾਸ਼ੀ ਦੇ ਦੌਰਾਨ ਇਹਨਾਂ ਪਾਸੋਂ 5 ਕਰੋੜ ਰੁਪਏ ਦੀ 1 ਕਿਲੋ ਹੈਰੋਇਨ ਅਤੇ 7 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ ਫੜੇ ਗਏ ਸੱਸ ਤੇ ਜਵਾਈ ਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਅਤੇ ਜ਼ਮਾਨਤ ਤੇ ਹਰ ਚੱਲ ਰਹੇ ਸਾਲ ਅਤੇ ਹੁਣ ਇਹਨਾਂ ਨੂੰ ਦੁਬਾਰਾ ਕਾਬੂ ਕੀਤਾ ਗਿਆ। ਫਿਰੋਜ਼ਪੁਰ ਪੁਲਿਸ ਵੱਲੋਂ ਐਂਟੀ ਡਰੱਗਸ ਅਵੇਰਨੈਸ ਐਂਡ ਇਨਫੋਰਸਮੈਂਟ ਡਰਾਈਵ ਕੋ ਇੰਟੈਂਸੀਫਾਈ ਕੀਤਾ ਗਿਆ ਹੈ। ਇਸ ਦੌਰਾਨ ਜਿਹੜੇ ਇਨਫੋਰਸਮੈਂਟ ਡਰਾਈਵ ਅਸੀਂ ਚਲਾ ਰਹੇ ਹਾਂ ਉਹਦੇ ਵਿੱਚ ਅਸੀਂ ਜਿੰਨੇ ਵੀ ਹੌਟ ਸਪੌਟਸ ਹੈ ਜਾਂ ਡਰੱਗ ਡਰੱਗ ਅਫੈਕਟਡ ਏਰੀਆਜ਼ ਹੈ ਉਹਦੇ ਵਿੱਚ ਕਾਸੋ ਕਰ ਰਹੇ ਨੇ ਤੇ ਨਾਕਾਬੰਦੀ ਕਰ ਰਹੇ ਨੇ। ਇਸ ਨਾਕਾਬੰਦੀ ਦੌਰਾਨ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਨੇ। ਜ਼ੀਰਾ ਸਬ ਡਿਵੀਜ਼ਨ ਤੇ ਵਿੱਚ ਕਮਰਸ਼ੀਅਲ ਰਿਕਵਰੀ ਰਿਕਵਰ ਕੀਤੀ ਗਈ ਹੈ। ਟੋਟਲ 989 ਗ੍ਰਾਮਸ ਆਫ ਹੈਰੋਇਨ ਤੇ 7 ਲੱਖ ਡਰਗ ਮਨੀ ਰਿਕਵਰ ਕੀਤਾ ਗਿਆ ਹੈ ਇਹ ਤਿੰਨ ਬੰਦੋ ਤੇ ਪੋゼਸ਼ਨ ਤੇ ਵਿੱਚ ਸੀਗਾ ਇਹਦੇ ਵਿੱਚ ਤਿੰਨ ਦੋਸ਼ੀ ਨੇ ਹਰਪਾਲ ਸਿੰਘ ਤੇ ਕੁਲਦੀਪ ਸਿੰਘ ਅਤੇ ਇਕਲੇਜੀ ਪਰਮਜੀਤ ਕੌਰ ਇਨ ਤਿੰਨੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਿਟੀ ਜ਼ੀਰਾ ਦੇ ਵਿੱਚ 52/24 ਨੰਬਰ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ ਜੀ ਮੈਮ ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਕੀ ਗਏ ਹੈ हां जी ਜਿਹੜੀ ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਦੇ ਹਿਸਾਬ ਨਾਲ ਜਿਹੜਾ ਪਹਿਲਾ ਦੋਸ਼ੀ ਹੈ ਹਰਪਾਲ ਸਿੰਘ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਨੇ ਉਹਦੇ ਉੱਪਰ ਦੋ ਮੁਕਦਮੇ ਦਰਜ ਨੇ ਤੇ ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਨੇ ਜ਼ੀਰਾ ਸਬਡਿਵੀਜ਼ਨ ਦੀ ਉਹਨਾਂ ਦੇ ਉੱਪਰ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਮੈਮ ਜਿਹੜੀ ਲੇਡੀ ਹੈ ਮਤਲਬ ਇਹ ਕਿੱਥੋਂ ਲੈ ਕੇ ਆ ਰਹੇ ਸੀ ਹਿਰੋਇਨ ਔਰ ਕਿੱਥੇ ਜਾ ਰਹੇ ਸੀਗੇ ਜੀ ਬਾਈ ਆਪ ਸਾਨੂੰ ਇਨਪੁਟ ਮਿਲਾ ਸੀਗਾ ਅਸੀਂ ਕਾਫੀ ਟਾਈਮ ਸੇ ਸਾਨੂੰ ਪਤਾ ਸੀਗਾ ਕਿ ਇੱਕ ਗਿਰੋਹ ਹੈਗਾ ਜਿਹੜਾ ਉਹ ਜ਼ੀਰਾ ਸਬਡਿਵੀਜ਼ਨ ਦੇ ਵਿੱਚ ਐਕਟਿਵ ਹੈ ਤੇ ਜੋ ਇਸਮੇ ਹਰਪਾਲ ਸਿੰਘ ਹੈ ਉਹ ਇਸੇ ਲੇਡੀ ਦਾ ਜਵਾਈ ਸੀਗਾ ਤੇ ਅੰਮ੍ਰਿਤਸਰ ਦੇ ਰਸਤੇ ਤੋਂ ਲੈ ਕੇ ਇਹ ਹੀਰੋਇਨ ਨੂੰ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਮਕਸਦ ਇਸੇ ਇੱਥੇ ਵੇਚਣਾ ਸੀਗਾ ਤੇ ਸਾਡੀ ਪੁਲਿਸ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਕੇ ਇਨਪੁਟ ਤੇ ਉੱਪਰ ਕੰਮ ਕਰਦੇ ਹੋਏ ਤੇ ਨਾਕਾਬੰਦੀ 'ਤੇ ਸਤਾਰਕ ਚੈਕਿੰਗ ਕਰਦੇ ਹੋਏ ਇਹਨੂੰ ਫੜਿਆ ਤੇ ਇਹਨਾਂ ਦੇ ਜਿਹੜੇ ਵੀ ਮਨਸੂਬੇ ਸੀਗੇ ਉਹਨਾਂ ਨੂੰ ਨਾਮ ਕਾਮਯਾਬ ਕੀਤਾ। ਉਹ ਕ੍ਰੇਟਾ ਕਾਰ ਜਿਹੜੀ ਵੈ ਉਹ ਦੋਸ਼ੀਆਂ ਦੀ ਇਹ ਵੈ ਕਿ ਹਾਂ ਜੀ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਇਹ ਕ੍ਰੇਟਾ ਕਾਰ ਦੇ ਵਿੱਚ ਸਵਾਰ ਸੀਗੇ ਇਹਨਾਂ ਦੀ ਗੱਡੀ ਸੀਗੀ ਤੇ ਅਸੀਂ ਇਹਨੂੰ ਵੀ ਆਪਣੇ ਰਿਕਵਰ ਕੀਤਾ ਹੈ ਜੀ ਮਦਦ। ਕੋਈ ਰਿਸ਼ਤੇਦਾਰ ਹੀ ਹਰਪਾਲ ਸਿੰਘ ਤੇ ਪਰਮਜੀਤ ਕੋਰ। ਹਾਂ ਜੀ ਜਿਹੜੀ ਲੇਡੀ ਹੈ ਪਰਮਜੀਤ ਕੋਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ ਹਰਪਾਲ ਸਿੰਘ ਉਹਨਾਂ ਦੇ ਜਵਾਈ ਹੈ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜੇ ਕੁਲਦੀਪ ਸਿੰਘ ਹੈ ਇਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹ ਵੀ ਫਿਰੋਜ਼ਪੁਰ ਏਰੀਆ ਦੇ ਵਿੱਚ ਸਕਰੀਏ ਸੀਗੇ ਤੇ ਡਰੱਗ ਵੇਚਣ ਦੇ ਕਾਰਬਨਿਕ ਉਹ ਸੀਗੇ ਸ਼ਾਮਿਲ ਸੀਗੇ। ਤਿੰਨੇ ਜਿਹੜੇ ਕਿਊਜ਼ ਨੇ ਜ਼ਮਾਨਤ ਦੇ ਬਾਅਦ ਹਾਂਜੀ ਪਹਿਲਾਂ ਨੇ ਤੇ ਇਹੀ ਐਂਡੀ ਨਹੀਂ ਇਹਨਾਂ 'ਤੇ ਦੋ ਦੋ ਜਿਵੇਂ ਮੈਨੇ ਤੌਨੂ ਪਹਿਲੇ ਵੀ ਦੱਸਿਆ ਦੋ ਬੰਦੇ ਤੇ ਉੱਪਰ ਪਹਿਲੇ ਪਰਚਾ ਹੈਗਾ ਤੇ ਹੁਣ ਇਹ ਬਾਹਰ ਸੀਗੇ ਜੀ ਜ਼ਮਾਨੇ ਚ ਬਾਹਰ ਹੈ ਨਹੀਂ ਜੀ ਹੁਣ ਜਿੰਨਾ ਹੈਗਾ ਇਹਨਾਂ ਦੀ ਮਾਲਕੀ ਹੈਗੀ ਉਹ ਸ਼ਾਮਿਲ ਆਏ ਹਾਲਾਂਕਿ ਅਗਰ ਇਹਨਾਂ ਦੇ ਪਾਸ ਤੇ ਇਹਨਾਂ ਦੇ ਏਰੀਆ 'ਚ ਔਰ ਵੀ ਉਹ ਫਾਰਵਰਡ ਤੇ ਬੈਕਵਰਡ ਲਿੰਕੇਜਸ 'ਤੇ ਅਸੀਂ ਵਰਕਆਊਟ ਕਰ ਰਹੇ ਨੇ ਨਮਨ ਨੇ ਪ੍ਰੋਪਰਟੀ ਵੀ ਬੁਲਾਈ ਹੈ ਇਸ ਚੀਜ਼ ਨੂੰ ਵੀ ਪਛਾਹਿਆ ਜਾ ਰਿਹਾ ਹੈਗਾ ਜਿਹਦਾ 7 ਲੱਖ ਰੁਪਏ ਮਨੀਆਨੋਂ ਦਾ ਬਰਾਬਰ ਨਹੀਂ ਡੈਫੀਨਿਟਲੀ ਜੀ ਸਾਡੀ ਪ੍ਰਾਇੋਰਟੀ ਹੈ ਕਿ ਜਿਹੜੇ ਪ੍ਰੋਪਰਟੀ ਅਟੈਚਮੈਂਟ ਤੇ ਫੋਰਫੀਚਰ ਹੈਗੀ ਸਪੈਸ਼ਲੀ ਜਿਹੜੇ ਕਮਰਸ਼ੀਅਲ ਕੇਸ ਦੇ ਕਮਰਸ਼ੀਅਲ ਰਿਕਵਰੀ ਦੇ ਕੇਸਸ ਹੈ ਉਹ ਡੈਫੀਨਿਟਲੀ ਅਸੀਂ ਉਹ ਵੀਊ ਪੁਆਇੰਟ ਵੀ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਜੋ ਵੀ ਪ੍ਰੋਪਰਟੀ ਵਗੈਰਾ ਹੋਵੇ ਉਸ ਅਸੀਂ ਜ਼ਰੂਰ ਜ਼ਬਤ ਕਰਾਂਗੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੋਗੀ ਉਹ ਜ਼ਰੂਰ ਲਈ ਜਾਏਗੀ ਫਿਰੋਜ਼ਪੁਰ ਪੁਲਿਸ ਵਾਲੋ ਜਿੰਨਾ ਮਹਿਲਾ ਇਨਵੋਲਵ ਹੋ ਰਹੀਆਂ ਨੇ ਹਿਰੋਇਨ ਵੇਚਣ ਦੇ ਵਿੱਚ ਆ ਲੈ ਕੇ ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਹੈ। ਹਾਂ ਜੀ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ ਹੈ ਨਵੇਕਲੀ ਪਹਿਲ। ਉਸਮੇ ਅਸੀਂ ਦੋ ਪੱਖੇ ਕੰਮ ਕਰ ਰਹੇ ਨੇ। ਨੰਬਰ 1 ਜਿਹੜੇ ਕਮਿਊਨਿਟੀ ਦੇ ਵਿੱਚ ਮਹਿਲਾਏ ਹੈ ਸਾਡੀ ਜਾਂ ਟੀਨੇਜਰਸ ਹੈ ਜਾਂ ਬੱਚੇ ਹੈਗੇ ਉਹਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਨੇ। ਉਹਨੂੰ ਅਸੀਂ ਸੱਦਾ ਦੇ ਰਹੇ ਨੇ। ਉਹਨੂੰ ਅਸੀਂ ਕਹਿ ਰਹੇ ਨੇ ਕਿ ਉਹ ਸਾਡੇ ਨਾਲ ਆਏ ਤੇ ਜਿਹੜੀ ਡਰੱਗਸ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ ਉਸਮੇ ਸਾਡੇ ਨਾਲ ਸ਼ਾਮਿਲ ਹੋ। ਤੇ ਇਹਦੇ ਦੂਸਰੇ ਚਰਨ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਡਰੱਗ ਵਿਕਟਿਮਸ ਨੇ ਸਪੈਸ਼ਲੀ ਜਿਹੜੀ ਜਾਂ ਜਿਹੜੇ ਡਰਗ ਵਿਕਟਮਸ ਦੀ ਫੈਮਲੀਜ਼ ਹੈ ਜਿਸ ਵਿੱਚ ਔਮਨ ਮੈਂਬਰਸ ਹੈ ਜਿਹਨੂੰ ਕਿਸੇ ਵੀ ਤਰ੍ਹਾਂ ਦੀ ਰੀਹੈਬਿਲਿਟੇਸ਼ਨ ਜਾਂ ਡੀ ਐਡਿਕਸ਼ਨ ਜਾਂ ਫਿਰ ਔਰ ਕਲੀਨਿਕ ਦੀ ਜ਼ਰੂਰਤ ਹੈ ਅਸੀਂ ਉਹਨੂੰ ਵੀ ਫੈਸਿਲਿਟੇਟ ਕਰ ਰਹੇ ਹਾਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰ ਰਹੇ ਨੇ ਤੇ ਇਹ ਅਸੀਂ ਅਸੈਸ ਕਰ ਰਹੇ ਨੇ ਤੇ ਉਹਨਾਂ ਦੀ ਅਸੀਂ ਆਪਣੇ ਲੈਵਲ 'ਚ ਕਿਵੇਂ ਮਦਦ ਕਰ ਸਕਦੇ ਨੇ ਮੈਡਮ ਜਿਹੜੀ ਇਹ ਮਹਿਲਾ ਫੁੱਚੀ ਪਰਮਜੀਤ ਕੋਰ ਇਹ ਐਡਿਕਟ ਹੈ ਦੇਖੇ ਇਹ ਹੁਣ ਅਸੀਂ ਬਿਨਾ ਅਸੈਸਮੈਂਟ ਦੇ ਨਹੀਂ ਕਹਿ ਸਕਦੇ ਇਹ ਤੇ ਦੇਖੋ ਡਾਕਟਰ ਦੀ ਜਿਹੜੀ ਵੀ ਸਲਾਹ ਹੋਗੀ ਉਹ ਉਸੇ ਹਿਸਾਬ ਨਾਲ ਕੰਮ ਕਰੇਗਾ ਕਿਤੇ ਨਾ